ਹੇ ਗੁਰ ਜੀ ਕੀ ਪਤੇ ਤਿਲੰਗ ਮਹੱਲਾ ਨਾਵਾ ਹਰ ਜਸ ਰੇ ਮਨਾ ਗਾਇ ਲੈ ਜੋ ਸੰਗੀ ਹਾ ਤੀਰੋ ਔਸਰ ਬੀਤਿ ਉਜਾਤ ਹੈ ਕਹਿਓ ਮਾਨ ਲੈ ਮੇਰੋ ਰਹਾਉ ਸੰਪਤ ਰਾਥ ਧਨ ਰਾਜ ਸੋ ਆਤਨੇਹੁ ਲਗਾਇਓ ਕਾਲ ਫਾਸ ਜਬ ਗਾਲ ਪਰੀ ਸਭ ਭਇਓ ਪਰਾਇਓ ਗਾਲ ਪੁਲੈ ਬੋਲਨਾ ਜਾਨ ਬੂਝ ਕੇ ਬਾਵਰੇ ਤੈ ਕਾਜ ਵਿਗਾਰੇ ਤੈ ਪਦ ਤੇ ਜਮ ਖਲਾਦਨੀ ਪਾਪ ਕਰਤ ਸੁਖ ਜਿਉ ਨਹੀਂ गर्भ निवार नहीं कहना पाप करत सुख चो नहीं इथे विश्राम नह गर्भ निवार जिह बेद गुर आ, सो सोना रे पाई सो सोन इथे ठमक लग जाएगी रे पाई ਨਾਨਕ ਕਹਿਤ ਪੁਕਾਰ ਕੈ ਗਹੁ ਪ੍ਰਭ ਸਰਨਾਈ ਗਹੁ ਪਤੀ ਯਮ ਕਲਾਦਨੀ ਤਿਲੰਗ ਬਾਣੀ ਭਗਤਾ ਕੀ ਕਬੀਰ ਜੀ ਇਕ ਓੰਕਾਰ ਸਤਗੁਰ ਪ੍ਰਸਾਦ ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ ਹਾਂਜੀ ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ ਵੇਦ ਕਤੇਬ ਇਫਤਰਾ ਭਾਈ ਇਥੇ ਵਿਸਰਾਮ ਦਿਲ ਕਾ ਫਿਕਰ ਨਾ ਜਾਏ ਟੋਕ ਦਮ ਕਰਾਰੀ ਜਾ ਕਰਹੁ ਹਾਜ਼ਰ ਹਜ਼ੂਰ ਖੁਦਾਏ ਤੋਕ ਦਾਮ ਕਰਾਰੀ ਜੋ ਕਰਹੁ ਇਥੇ ਵਿਸਰਾਮ ਹਾਜ਼ਰ ਹਜ਼ੂਰ ਖੁਦਾਏ ਇਹ ਹਾਜ਼ਰ ਜੱਜ ਦੀ ਸਿਹਾਰੀ ਨਾਲ ਚਾਰਨ ਕਰਨਾ ਹੈ ਹਾਜ਼ਰ ਹਜ਼ੂਰ ਖੁਦਾਏ ਬੰਦੇ ਖੋਜ ਦਿਲ ਹਰ ਰੋਜ ਨਾ ਫਿਰ ਪਰੇਸ਼ਾਨੀ ਮਾਹੇ ਬੰਦੇ ਇਥੇ ਯਮਕਲਾਦਨੀ ਖੋਜ ਦਿਲ ਹਰ ਰੋਜ ਇਥੇ ਵਿਸਰਾਮ ਨਾ ਫਿਰ ਪਰੇਸ਼ਾਨੀ ਮਾਹੀ ਇਹ ਜੋ ਦੁਨੀਆ ਸਹਿਰ ਮੇਲਾ ਦੀ ਸਹਿਰ ਸਹਿਰ ਉਚਾਰਨ ਕਰਨਾ ਛੇਤੀ ਸਹਿਰ ਲਾ ਲਾ ਕੇ ਨਹੀਂ ਬੋਲਣਾ ਇਹ ਜੋ ਦੁਨੀਆ ਸਹਿਰ ਮੇਲਾ ਦਸਤਗੀਰੀ ਨਾਹੀ ਇਸੇ ਤਰ੍ਹਾਂ ਜਿਸ ਤਰ੍ਹਾਂ ਉਚਾਰਨ ਕੀਤਾ ਗਿਆ ਇਹ ਈੜੀ ਸਿਆਰੀ ਹਾ ਹਾ ਇਹ ਬੋਲਣਾ ਹੈ ਕਿ ਈੜੀ ਲਾ ਹਾ ਹਾ ਹੋਵੇ ਫਿਰ ਇਹ ਜੇ ਈੜੀ ਲਾ ਹਾਹੇ ਨਾ ਹੋਵੇ ਫਿਰ ਇਹ ਇਸ ਤਰ੍ਹਾਂ ਇਹ ਸਾਰੇ ਬਾਦ ਸ਼ੁੱਧ ਕਰਨੇ ਹਨ ਰਹਾਉ ਦਰੋਗ ਪੜ ਪੜ ਖੁਸ਼ੀ ਹੋਏ ਬੇਖਬਰ ਬਾਦ ਬਕਾਹੇ ਦਰੋਗ ਪੜ ਪੜ ਇਥੇ ਠੰਮਖ ਖੁਸ਼ੀ ਹੋਏ ਇਥੇ ਵਿਸਰਾਮ ਬੇਖਬਰ ਬਾਦ ਬਕਾਹੇ ਹਕ ਸੱਚ ਖਾਲਕ ਖਲਕ ਮਿਆਨੇ ਸਿਆਮ ਮੂਰਤ ਨਾਹਿ ਹਕ ਸੱਚ ਖਾਲਕ ਇਥੇ ਠਮਕ ਖਲਕ ਮਿਆਨੇ ਇਥੇ ਵਿਸਰਾਮ ਸਿਆਮ ਮੂਰਤ ਨਾਹਿ ਅਸਮਾਨ ਮਿਆਨੇ ਲਹੰਗ ਦਰਿਆ ਗੋਸਲ ਕਰਦਨ ਬੂਦ ਹਾਂਜੀ ਇਹ ਮਿਆਨੇ ਉਚਾਰਨ ਕਰਨਾ ਮੰਮੇ ਸਿਆਰੀ ਆੜੇ ਕੰਨਾ ਨੰਨੇ ਲਾ ਹੀਠਾ ਦਾ ਯਈਆ ਹੈ ਮੰਮੇ ਦੇ ਅਸਮਾਨ ਮਿਆਨੇ ਲਹੰਗ ਦਰਿਆ ਇਥੇ ਵਿਸਰਾਮ गुसल करदन करदन पाठ इकट्ठा ही करना है करद ना बूद ये इस तरह नहीं करना मुख पाठ गुसल करदन बूद कर फकर दायम फकर कसके बोलना है कर फकर दायम लाए चश्मे इति विश्राम कर दायम लाए चश्मे जह तह मौजूद ਅੱਲਾਹ ਪਾਕੰ ਪਾਕ ਹੈ ਸੱਖ ਕਰੋ ਸੱਖ ਕਰੋ ਜੇ ਦੂਸਰ ਹੋਏ ਅੱਲਾਹ ਪਾਕੰ ਪਾਕ ਹੈ ਇਥੇ ਇਸਰਾਮ ਸੱਖ ਕਰੋ ਸੱਖ ਕਸ ਕੇ ਬੋਲਨਾ ਸੱਖ ਕਰੋ ਜੇ ਦੂਸਰ ਹੋਏ ਕਬੀਰ ਕਰਮ ਕਰੀਮ ਕਾ ਉਹ ਕਰੈ ਜਾਣੈ ਸੋਏ ਇਸੇ ਤਰ੍ਹਾਂ ਉਹ ਉਚਾਰਨ ਕਰਨਾ ਊੜਾ ਬੰਦ ਮੂੰਹ ਵਾਲਾ ਔਂਕੜ ਹੈ ਹਾਹੀ ਦੇ ਵੀ ਔਂਕੜ ਹੈ ਉਹ ਨਹੀਂ ਕਹਿਣਾ ਊੜਾ ਖੁੱਲੇ ਮੂੰਹ ਵਾਲਾ ਹਾਹੀ ਹੂੜਾ ਉਹ ਕਰੈ ਜਾਨਾ ਸੂਏ ਨਾਮ ਦੇਵ ਜੀ ਮੈਂ ਅੰਧਲੇ ਕੀ ਟੇਕ ਇਸ ਤੇ ਇਕੱਠਾ ਨਹੀਂ ਕਹਿ ਦੇਣਾ ਨਾਮ ਦੇਵ ਜੀ ਦੇਵ ਜੀ ਨਹੀਂ ਕਹਿਣਾ ਨਾਮ ਦੇਵ ਜੀ ਇਸ ਤਰ੍ਹਾਂ ਬੋਲਣਾ ਨਾਮ ਦੇਵ ਜੀ ਮੈਂ ਮੈਂ ਅੰਦਲੇ ਕੀ ਟੇਕ ਮੈਂ ਤੇਰਾ ਨਾਮ ਖੁੰਧਕਾਰਾ ਮੈਂ ਅੰਦਲੇ ਕੀ ਟੇਕ ਇਥੇ ਵਿਸਰਾਮ ਤੇਰਾ ਨਾਮ ਖੁੰਧਕਾਰਾ ਇਹਨੂੰ ਖੁੰਧਕਾਰਾ ਨਹੀਂ ਕਹਿਣਾ ਦੱਦੇ ਨਾਲ ਬੋਲਣਾ ਖੁੰਧਕਾਰਾ ਮੈਂ ਗਰੀਬ ਮੈਂ ਮਸਕੀਨ ਤੇਰਾ ਮੈਂ ਗਰੀਬ ਮੈਂ ਮਸਕੀਨ ਇਥੇ ਵਿਸਰਾਮ ਹੈ ਤੇਰਾ ਨਾਮ ਹੈ तेरा नाम है आधारा रहा करीमा अल्लाह रहीमा रहीमा तू गनी करीमा रहीमा करीमा नहीं कहना कसकी करीमा इथ विश्राम अल्लाह तू गनी करीमा रहीमा अल्लाह तू गनी अल्लाह नहीं कहना अल्लाह तू इथे अल्लाह तू गनी हाजरा हजूर दर तू मनी दर पे इथे ठमक हाजरा हजूर इथे विश्राम दर पेस तू मनी दरियाओ तू देहांद तू बिसियार तू तनी दरियाओ तू देहांद तू इथे विश्राम ਬਿਸਿਆਰ ਤੂ ਧਨੀ ਦੇਹ ਲੇ ਏਕ ਤੂੰ ਦਿਗਰ ਕੋ ਨਹੀਂ ਦਿਗਰ ਕੋ ਨਹੀਂ ਤੂੰ ਦਾਨਾ ਤੂੰ ਬੀਨਾ ਮੈਂ ਵਿਚਾਰ ਕਿਆ ਕਰੀ ਮੈਂ ਵਿਚਾਰ ਕਿਆ ਵਿਚਾਰ ਕਿਆ ਕਰੀ ਨਾਮੇ ਤੇ ਸੁਆਮੀ ਬਖਸੰਦ ਤੂੰ ਹਰੀ ਬਖਸੰਦ ਤੂੰ ਹਰੀ हले यारा हले यार ये हले नहीं बोलना पाठ करना है। आम पाठी सिंह हले यार हले यार पोला उचारण करना है हले यार हले यार इति विश्राम खुशखबरी पाठ इकट्ठा ही है छेती बोलना है बाल बाल जाओ దాని చల్లే గణ ఆ తేరా థడా कुजा आमद कुजा रफ्ती कुजा रवि कुजा नहीं कहना कुजा आमद कुजा रफ्ती विश्राम कुजा मे रवि जेड़ा पाठ है ना ये संबंधक पाठ है द्वारका नगरी रास बगोई बबे ओंकड़ बगोई उच्चारण करना है बगोई नहीं कहना ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲਾ ਦੁਆਰ ਕਾ ਨਗਰੀ ਕਾਹੇ ਕੇ ਮਗੂਲਾ ਚੰਦੀ ਹਜ਼ਾਰ ਆਲਮ ਏਕ ਲਖਾਨਾ ਇਹ ਪਾਠ ਧਿਆਨ ਨਾਲ ਕਰਨਾ ਸੰਪਰਦਾ ਦੇ ਵਿੱਚ ਇਹ ਪਾਠ ਕਰਾਇਆ ਜਾਂਦਾ ਚੰਦੀ ਹਜ਼ਾਰ ਆਲਮ ਇਥੇ ਵਿਸਰਾਮ ਏਕ ਲਖਾਨਾ ਲਿਖਿਆ ਹੋਇਆ ਪੁੱਥੀਆਂ ਤੇ ਇਕਲ ਖਾਨਾ ਪਰੰਪਰਾជា ਵਖਰਾ ਪਾਠ ਕਰਾਇਆ ਜਾਂਦਾ ਏਕ ਲਖਾਨਾ ਹਮ ਚਿਨੀ ਪਾਤ ਸਾਹ ਸਾਂਵਲੇ ਵਰਨਾ ਇਹ ਵੀ ਵਿਸਰਾਮ ਹਮ ਚਿਨੀ ਪਾਤ ਸਾਹ ਇਥੇ ਵਿਸਰਾਮ ਸਾਂਵਲੇ ਵਰਨਾ ਆਸ ਪਾਤ ਗਾਜ ਪਾਤ ਨਰ ਹੈ ਨਰੀਂਦ ਇਸਪਤ ਨਹੀਂ ਕਹਿਣਾ ਆਸਪਾਤ ਇਹ ਆਸ ਤੇ ਪਾਤ ਦੇ ਵਿੱਚ ਡੈਸ਼ ਦੇ ਕੇ ਗਾਜਪਾਤ ਪਾਤ ਇਕੱਠੇ ਆਸਪਾਤ ਗਾਜਪਾਤ ਨਰਹ ਨਰਿੰਦ ਨਾਮੇ ਕੇ ਸੁਆਮੀ ਮੀਰ ਮੁਕੰਦ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਰਾਗ ਸੂਹੀ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ ਰਾਗ ਸੂਹੀ ਹਾਹੇ ਨਾਲ ਉਚਾਰਨ ਕਰਨਾ ਕਈ ਸੂਈ ਕਹਿ ਜਾਂਦੇ ਹਨ ਈੜੀ ਲਾ ਜਾਂਦੇ ਨੇ ਧਿਆਨ ਨਾਲ ਰਾਗ ਦਾ ਸ਼ੁੱਧ ਨਾਮ ਉਚਾਰਨ ਕਰਨਾ ਹੈ ਰਾਗ ਸੂਹੀ ਮਹੱਲਾ ਪਹਿਲਾ ਚੌਪਦੀ ਘਰ ਪਹਿਲਾ ਭਾਂਡਾ ਧੋਏ ਬੈਸ ਧੂਪ ਦੇਵਹੁ ਤਾ ਦੁੱਧ ਕਉ ਜਾਵਹੁ ਹਾਂਜੀ ਭਾਂਡਾ ਧੋਏ ਬੈਸ ਧੂਪ ਦੇਵਹੁ ਇਥੇ ਨਿਸ਼ਰਾਮ ਹੈ ਤਾ ਇਥੀ ਅੰਕ ਲਾ ਦੇਣੀ ਹੈ ਦੁੱਧ ਕਉ ਜਾਵਹੁ दूध कर्म फण सुरत समायन होय निराश जमावह रहाव निरहाव है नहीं दूध कर्म फण सुरत समायन होय निराश जमावह जपहो त एको नाम जपहो पादतेहि विश्राम लाउना है जपहो त एको नामा अवर निराफल काम अवर ਹੰਦੀ ਅਵਰਤੀ ਵਿਸਰਾਮ ਰਹਾਉ ਇਹ ਮਨ ਈਟੀ ਹਾਥ ਕਰਹੁ ਫੋਨਾ ਇਹ ਮਨ ਈਟੀ ਇਥੇ ਠੰਮ ਗਲਾਦਨੀ ਹੈ ਹਾਸ ਕਰਹੁ ਫੋਨਾ ਇਥੇ ਵਿਸਰਾਮ ਨੇਤਰੋਂ ਤੇ ਜਮਕ ਲਾ ਕੇ ਨੇਤਰੋਂ ਨੀਦ ਨਾ ਆਵੇ ਇਹ ਮਨ ਈਟੀ ਹਾਥ ਕਰਹੁ ਫੋਨਾ ਨੇਤਰੋ ਨੀਦ ਨਾ ਆਵੇ ਹਾਂ ਹਾਨੀਏ ਨੇਤਰਹੁ ਨੀ ਨੇਤਰੋ ਨੀਦ ਨਾ ਆਵੇ ਇਹ ਮਨ ਈਟੀ ਹਾਸ ਕਰਹੁ ਫੋਨ ਨਿਤਰਾ ਨੀਦ ਨਾ ਆਵੇ ਰਸਨਾ ਨਾਮ ਜਪਹੁ ਤਾਬ ਮਥਿਏ ਰਸਨਾ ਨਾਮ ਜਪਹੁ ਤਾਬ ਮਥਿਏ ਮਥਿਏ ਪੂਲਾ ਬੂਲਨੇ ਰਸਨਾ ਨਾਮ ਜਪਹੁ ਤਾਬ ਮਥਿਏ ਇਨ ਬਿਦ ਅੰਮ੍ਰਿਤ ਪਾਵਹੁ ਇਨ ਬਿਦ ਅੰਮ੍ਰਿਤ ਪਾਵਹੁ ਮਨ ਸੰਪਟ ਜਿਤ ਸਤ ਸਾਰ ਨਾਵਨ ਭਾਵਨ ਪਾਤੀ ਤ੍ਰਿਪਤ ਕਰੇ ਜਿਮ ਭਾਵਨ ਪਾਤੀ ਤ੍ਰਿਪਤ ਕਰੇ ਨਾਵਨ ਭਾਰਾ ਹੀ ਉਚਾਰਨ ਕਰਨਾ ਪੂਜਾ ਪ੍ਰਾਣ ਸੇਵਕ ਜੇ ਸੇਵੇ ਇਨ ਬਿਦ ਸਾਹਿਬ ਰਵਤ ਰਹੈ ਤੇ ਇਨ ਨੰਨੇ ਦੇ ਹਲੰਤ ਹੈ ਠਾ ਨੰਨੇ ਦੇ ਇਨ ਨਹੀਂ ਕਹਿਣਾ ਉਚਾਰਨ ਕਰਨਾ ਇਨ ਬਿਦ ਸਾਹਿਬ ਰਵਤ ਰਹਾ ਤਹ ਦੇ ਕਹ ਹੈ ਕਹੇ ਕਹ ਜਾਵਹਿ ਤੁਮ ਸਾਰ ਅਵਰ ਨ ਕੋਈ ਭਗਤ ਹੀਣ ਨਾਨਕ ਜਨ ਜੰਪੈ ਹਉ ਸਾਲਾਹੀ ਸੱਚਾ ਸੋਈ ਸੂਹੀ ਮਹੱਲਾ ਪਹਿਲਾ ਘਰ ਦੂਜਾ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਅੰਤਰ ਲਸਾ ਨਾ ਬਾਹਰ ਜਾਏ ਅੰਮ੍ਰਿਤ ਛੋੜ ਕਾਹੇ ਵੇਖ ਖਾਏ ਐਸਾ ਗਿਆਨ ਜਪੋ ਮਾਨ ਮੇਰੇ ਹੋਵਹੁ ਚਾਕਰ ਸਾਚੇ ਕੇਰੇ ਰਹਾਉ ਗਿਆਨ ਧਿਆਨ ਸਭ ਕੋਈ ਰਵੈ ਬੰਧਨ ਬਾਂਧਿਆ ਸਭ ਜਗ ਭਵੈ ਸਭ ਜਗ ਭਵੈ ਸੇਵਾ ਕਰੇ ਸੋ ਚਾਕਰ ਹੋਏ ਹੰਦੀ ਵਿਸਰਾਮ ਸੇਵਾ ਕਰੇ ਇਥੇ ਵਿਸਰਾਮ ਹੈ ਸੋ ਚਾਕਰ ਹੋਏ ਜਾਲ ਥਲ ਮਹੀਅਲ ਰਵ ਰਹਿਆ ਸੋਏ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣਵਤ ਨਾਨਕ ਤਾਰੇ ਸੋਏ ਸੀਰੀ ਸਹਜ ਪਾਠੀ ਸੇਵਾ ਸਿਰ ਸਹਿਜ ਪਾਠ ਸੇਵਾ